ਤੁਹਾਡਾ ਜਿਹੜਾ ਸ਼ੈੱਡ ਹੈ, ਉਹ ਚੰਗੀ ਤਰ੍ਹਾਂ ਪਲਾਸਟਰ ਕੀਤਾ ਹੋਣਾ ਚਾਹੀਦਾ ਹੈ। ਜੇ ਟੀਪ ਹੈ ਤਾਂ ਟੀਪ ਹੋਵੇ, ਪਰ ਖੋਡਾਂ ਨਹੀਂ ਹੋਣੀਆਂ ਚਾਹੀਦੀਆਂ ਕਿਤੇ ਵੀ।
ਕਿਉਂ ਜੀ?
ਚਿੱਚੜ ਉਹਦੇ ਵਿੱਚ ਲੁੱਕ ਕੇ ਆਂਡੇ ਦਿੰਦੇ ਆ ਜੀ, ਫਿਰ ਆਂਡੇ ਹਾਂ, ਨਹੀਂ, ਇੱਥੋਂ ਤਾਂ ਚਲੋ ਥੱਲੇ ਤਾਂ ਪਾਣੀ ਵੱਜਦਾ ਰੋਜ਼, ਸਾਫ਼ ਹੁੰਦਾ ਹੈ।
ਜਿਵੇਂ ਆਹ ਖੁੱਡਾਂ ਪਈਆਂ ਹੋਈਆਂ।
ਕੰਧਾਂ ਤੇ ਜਾਂ ਕਿਤੇ ਡਲਿਆਂ ਦਾ ਢੇਰ ਨਹੀਂ ਹੋਣਾ ਚਾਹੀਦਾ, ਜਾਂ ਕਿਤੇ ਮਤਲਬ ਰੂੜੀ ਨਹੀਂ ਸ਼- ਨੇੜੇ ਪਾਥੀਆਂ ਦਾ ਢੇਰ ਨਹੀਂ ਹੋਣਾ ਚਾਹੀਦਾ। ਉਹਨਾਂ ਹੀ ਚਿੱਚੜ ਲੁੱਕ ਕੇ ਬਹਿ ਜਾਂਦੇ ਆ ਫਿਰ।
ਠੀਕ ਹੈ। ਤੇ ਉਹ ਢੰਗ ਤੁਸੀਂ ਦੱਸ ਰਹੇ ਹੋ ਜਿਹੜਾ ਹੈ, ਕਿੰਨਾ ਕੁ ਕਾਰਗਰ ਹੈ ਜੀ?
ਪੂਰਾ ਕਾਰਗਰ ਹੈ ਜੀ। ਤੁਸੀਂ ਮਤਲਬ ਮਹੀਨੇ 'ਚ ਪੰਜ ਵਾਰ ਸਪਰੇਅ ਮਾਰੋਗੇ, ਜੇ ਚਿੱਚੜ ਹਰੇਕ ਹਫਤੇ ਨਿਕਲ ਰਹੇ ਆਂਡਿਆਂ 'ਚ, ਤਾਂ ਉਹ ਜਿਹੜੇ ਆਂਡਿਆਂ 'ਚ ਨਿਕਲਣਗੇ ਉਹ ਮਰ ਜਾਣਗੇ। ਜਿਹੜੀਆਂ ਮਦਰ ਨੇ, ਜਿਨ੍ਹਾਂ ਨੇ ਆਂਡੇ ਦੇਣੇ, ਉਹ ਤਾਂ ਪਹਿਲੀ ਵੀ ਸਪਰੇਅ 'ਚ ਮਰ ਜਾਣਗੇ। ਉਦੋਂ ਬਾਅਦ ਤਾਂ ਸਾਡੇ ਕੋਲ ਇਕੱਲੇ ਅੱਗ ਬਚ ਜਾਣਗੇ, ਆਂਡੇ ਬਚ ਜਾਣਗੇ। ਜਦੋਂ ਅਸੀਂ ਆਂਡੇ ਜੋ ਨਿਕਲਣ ਵਾਲੇ ਮਾਰ ਲਏ, ਉਹਨਾਂ ਦਾ ਸਰਕਲ ਟੁੱਟ ਗਿਆ ਤੇ ਤੁਹਾਡੇ ਫਾਰਮ 'ਚ ਚਿੱਚੜ ਖਤਮ ਹੋ ਜਾਊਗਾ ਜੀ।
ਅੱਛਾ, ਤੇ ਇਹ ਦੱਸੋ ਵੀ ਚਿੱਚੜਾਂ ਦਾ ਅਸਰ ਕਿੰਨਾ ਕੁ ਹੁੰਦਾ ਡੈਰੀ ਤੇ?
ਚਿੱਚੜਾਂ ਦਾ ਬਹੁਤ ਜ਼ਿਆਦਾ ਅਸਰ ਹੈ ਜੀ। ਚਿੱਚੜ ਤੇ ਰਿਪੀਟ ਬਰੀਡਿੰਗ, ਇਹ ਦੋ ਚੀਜ਼ਾਂ ਫਾਰਮ ਨੂੰ ਖਤਮ ਕਰ ਸਕਦੀਆਂ ਨੇ ਜੀ।
ਠੀਕ ਹੈ।
ਹਾਂ।
ਤੇ ਜਿਹੜਾ ਤੁਹਾਡੇ ਕੋਲੋਂ ਜਦੋਂ ਜਿਹੜੇ ਚਿੱਚੜ ਚਿੰਬੜ ਗਏ, ਅ, ਮਤਲਬ ਗਊ ਨੂੰ ਪੈ ਗਏ ਜਾਂ ਮ- ਮੱਝ ਨੂੰ ਲੱਗ ਗਏ, ਤੇ ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਉਹਨਾਂ ਦਾ ਹੱਲ ਹੈ ਜੀ, ਬੈਟ ਪੰਦਰਾਂ ਆਪਣੇ ਕੋਲੇ ਦਵਾਈ ਆਉਂਦੀ ਹੈ ਇੱਕ। ਉਹਨੂੰ ਦੋ ਦਿਨ ਦੋ ਦਿਨਾਂ 'ਚ ਤੁਸੀਂ ਦਸ ਐਮ ਐਲ ਉਹਦੀ ਡੋਜ਼ ਦੇਣੀ ਹੈ ਤੇ ਅ, ਪਹਿਲੇ ਦਿਨ ਦੋ ਦੋ ਐਮ ਐਲ ਲਗਾਤਾਰ ਸਵੇਰੇ, ਦੁਪਹਿਰੇ, ਸ਼ਾਮ, ਅਗਲੇ ਦਿਨ ਸਵੇਰੇ ਤੇ ਸ਼ਾਮ ਨੂੰ। ਜਿੰਨੇ ਤੁਹਾਡੇ ਪਸ਼ੂ ਦੇ ਚਿੱਚੜ ਲੱਗੇ ਆ ਸਰੀਰ ਤੇ, ਉਹ ਸਾਰੇ ਸੁੱਕ ਜਾਣਗੇ।